ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang ਚੈਨਲ। ਇੱਕ ਵਾਰੀ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਇਹ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਜੀ ਦੇ ਨਾਲ ਗੱਲ ਸਾਂਝੀ ਕਰਾਂਗਾ ਕਿ ਇਸਮੇ ਆਜ਼ਮ ਕੀ ਹੁੰਦਾ ਹੈ ਤੇ ਇਸਮੇ ਆਜ਼ਮ ਕੌਣ ਕਰ ਸਕਦਾ ਹੈ। ਤੋ ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਉਹਨਾਂ ਦੋਸਤਾਂ ਲਈ ਜੋ ਰੋਜ਼ ਇਬਾਦਤ ਕਰਦੇ ਨੇ, ਬੰਦਗੀ ਕਰਦੇ ਨੇ, ਕਿ ਇਸਮੇ ਆਜ਼ਮ ਦੀ ਪੜ੍ਹਾਈ ਜਿਹੜੀ ਹੈ ਉਹ ਕੌਣ ਕਰ ਸਕਦਾ। ਕਿਉਂਕਿ ਜਿੱਦਾਂ ਆਪਾਂ ਕਲਮਾ ਕਰਦੇ ਹਾਂ, ਆਪਣੇ ਮੁਰਸ਼ਿਦ ਵਾਲਾ ਕਲਮਾ ਕਰਦੇ ਹਾਂ, ਆਪਾਂ ਗੌਸੀਆ ਕਸੀਦਾ ਕਰਦੇ ਹਾਂ, ਡੈਂਕਾ ਸ਼ਾਹ ਅਲੀ ਸਰਕਾਰ ਜੀ ਦਾ ਕਰਦੇ ਹਾਂ, ਖਵਾਜਾ ਸਾਹਿਬ ਦਾ ਮੁਦਰਾ ਕਰਦੇ ਹਾਂ, ਸਖੀ ਸਰਵਰ ਲੱਖ ਦਾਤਾ ਪੀਰ ਜੀ ਦੀ ਟਾਰ ਕਰਦੇ ਹਾਂ, ਆਪਾਂ ਚਾਰ ਕੁੱਲ ਪੜ੍ਹਦੇ ਹਾਂ, ਸੁਰਹ ਕੌਸਰ ਪੜ੍ਹਦੇ ਹਾਂ, ਤੋ ਸੂਰਾ ਫਾਤਿਹਾ ਪੜ੍ਹਦੇ ਹਾਂ। ਇਹਦੇ ਨਾਲ ਆਪਾਂ ਨੂੰ ਜਿਹੜਾ ਇਸਮੇ ਆਜ਼ਮ ਇਹ ਵੀ ਕਰਨਾ ਜ਼ਰੂਰੀ ਹੁੰਦਾ। ਇਸਮੇ ਆਜ਼ਮ ਮਿਲਦਾ ਕਿੱਥੋਂ ਹੈ, ਕੌਣ ਕਰ ਸਕਦਾ, ਕਿੰਨਾ ਕਰਨਾ, ਕਿਵੇਂ ਕਰਨਾ, ਉਹਦੇ ਬਾਰੇ ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਜੀ ਨਾਲ ਗੱਲ ਸਾਂਝੀ ਕਰਨੀ ਹੈ। ਸੋ ਆਓ ਅੱਜ ਦਾ ਪੈਗਾਮ ਆਪਾਂ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ ਤੇ ਜੋ ਹਰ ਇੱਕ ਤੇ ਮਿਹਰਬਾਨ ਔਰ ਨਿਗਹਿਬਾਨ ਹੈ। ਜਿਹੜਾ ਇਸਮੇ ਆਜ਼ਮ ਹੈ, ਜਿਹਦਾ ਆਪਾਂ ਕਹਿੰਦੇ ਕਿ ਗੌਸ ਪਾਕ ਸਰਕਾਰ ਜੀ ਦਾ ਨਾਮ ਇਸਮੇ ਆਜ਼ਮ ਹੈ, ਤੇ ਇੱਕ ਇਹ ਕਿਹਾ ਜਾਂਦਾ ਕਿ ਗੌਸ ਪਾਕ ਸਰਕਾਰ ਜੀ ਦੇ ਕੋਲ ਇਸਮੇ ਆਜ਼ਮ ਦੀ ਕੁੰਜੀ ਹੈ, ਜਿਹਨੂੰ ਚਾਹਣ ਉਹ ਦੇ ਦੇਣ, ਉਹਨਾਂ ਦਾ ਇਸਮੇ ਆਜ਼ਮ ਚੱਲਦਾ, ਨਹੀਂ ਤੇ ਨਹੀਂ ਚੱਲਦਾ। ਤੋ ਇਸ ਤਰ੍ਹਾਂ ਇੱਕ ਹੋਰ ਬਹੁਤ ਵੱਡੇ ਫਕੀਰ ਹੋਏ ਨੇ ਜਿਨ੍ਹਾਂ ਦਾ ਨਾਮ ਹਜ਼ਰਤ ਇਬਰਾਹਿਮ ਅਦਬ ਬਲਖੀ ਰਹਿਮਤੁੱਲਾਹ ਅਲੈਹ ਹੋਇਆ। ਉਹਨਾਂ ਦੇ ਕੋਲੋਂ ਕਿਸੇ ਨੇ ਪੁੱਛਿਆ ਕਿ ਜੇ ਤੁਹਾਨੂੰ ਕੋਈ ਇਸਮੇ ਆਜ਼ਮ ਆਉਂਦਾ ਤੇ ਉਹ ਇਸਮੇ ਆਜ਼ਮ ਸਾਨੂੰ ਦਿੱਤਾ ਜਾਵੇ। ਤੋ ਸਰਕਾਰ ਜੀ ਨੇ ਬੜੇ ਹੀ ਚੰਗੇ ਤਰੀਕੇ ਦੇ ਨਾਲ ਸਮਝਾਇਆ ਕਿ ਇਸਮੇ ਆਜ਼ਮ ਕੌਣ ਕਰ ਸਕਦਾ ਤੇ ਕਿਵੇਂ ਕਰਨਾ। ਸਰਕਾਰ ਕਹਿੰਦੇ ਨੇ ਕਿ ਜਦੋਂ ਕਿਸੇ ਨੇ ਪੁੱਛਿਆ ਕਿ ਸਾਨੂੰ ਇਸਮੇ ਆਜ਼ਮ ਜਿਹੜਾ ਹੈ ਉਹ ਦਿਓ, ਤਾਂ ਸਰਕਾਰ ਕਹਿੰਦੇ ਕਿ ਜੇ ਇਸਮੇ ਆਜ਼ਮ ਕਰਨਾ ਹੈ, ਪਹਿਲਾਂ ਆਪਣੇ ਪੇਟ ਨੂੰ ਹਰਾਮ ਦੇ ਲੁਕਮੇ ਤੋਂ ਖਾਲੀ ਕਰੋ। ਹਰਾਮ ਦਾ ਲੁਕਮਾ ਕੀ ਹੈ ਕਿ ਜਿਹੜੀ ਆਪਾਂ ਦੋ ਨੰਬਰ ਦੀ ਕਮਾਈ ਕਰਦੇ ਹਾਂ, ਉਹ ਦੋ ਨੰਬਰ ਦੀ ਕਮਾਈ ਦੇ ਨਾਲ ਆਪਾਂ ਕੁਝ ਲੈਂਦੇ ਹਾਂ। ਲੁਕਮਾ ਹੁੰਦਾ ਇੱਕ ਬੁਰਕੀ, ਇੱਕ ਗਰਾਹੀ ਜਿਹੜੀ ਆਪਾਂ ਖਾਂਦੇ ਹਾਂ ਤੇ ਆਪਣੇ ਪੇਟ ਦੇ ਅੰਦਰ ਜਾਂਦੀ ਹੈ। ਤੋ ਸਰਕਾਰ ਕਹਿੰਦੇ ਪਹਿਲਾਂ ਉਸ ਆਪਣੇ ਪੇਟ ਨੂੰ ਹਰਾਮ ਦੇ ਲੁਕਮੇ ਤੋਂ, ਦੋ ਨੰਬਰ ਦੇ ਯਾਨੀ ਕਮਾਈ ਤੋਂ ਖਾਲੀ ਕਰ, ਆਪਣੇ ਅੰਦਰੋਂ ਗੈਰ ਜ਼ਰੂਰੀ ਜਿਹੜੀਆਂ ਦੁਨੀਆਂਦਾਰੀ ਦੀਆਂ ਮੁਹੱਬਤਾਂ ਨੇ ਇਹਨਾਂ ਤੋਂ ਆਪਣੇ ਆਪਣੇ ਮਨ ਨੂੰ, ਆਪਣੇ ਅੰਦਰ ਨੂੰ ਖਾਲੀ ਕਰ, ਤੇ ਉਸ ਤੋਂ ਬਾਅਦ ਵਿੱਚ ਫਿਰ ਤੂੰ ਜਿਸ ਨਾਮ ਦੇ ਨਾਲ ਅੱਲਾ ਨੂੰ ਯਾਦ ਕਰੇਂਗਾ, ਰੱਬ ਨੂੰ ਯਾਦ ਕਰੇਂਗਾ, ਉਹੀ ਤੇਰਾ ਇਸਮੇ ਆਜ਼ਮ ਹੋ ਜਾਵੇਗਾ। ਹੁਣ ਦੇਖੋ ਕਿੰਨੀ ਸੋਹਣੀ ਗੱਲ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਜਿਸ ਤਰ੍ਹਾਂ ਕੋਈ ਪੜ੍ਹਾਈ ਕਰਦੇ ਹਾਂ ਆਪਾਂ, ਕੋਈ ਵੀ ਜ਼ਿਕਰ ਕਰਦੇ ਹਾਂ, ਕੋਈ ਵੀ ਕਲਮਾ ਪੜ੍ਹਦੇ ਹਾਂ, ਕਸੀਦਾ ਪੜ੍ਹਦੇ ਹਾਂ, ਡੈਂਕਾ ਪੜ੍ਹਦੇ ਹਾਂ, ਜਾਂ ਆਪਾਂ ਬਾਰਾਂ ਇਮਾਮ ਪੜ੍ਹਦੇ ਹਾਂ, ਚੌਦਾਂ ਮਾਸੂਮ ਬਾਰੇ ਪੜ੍ਹਦੇ ਹਾਂ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਅਸੀਂ ਇੰਨਾ ਕੁਝ ਪੜ੍ਹਨ ਤੋਂ ਬਾਅਦ ਵੀ ਸਾਨੂੰ ਕੁਝ ਮਿਲਦਾ ਨਹੀਂ, ਸਾਨੂੰ ਦੀਦਾਰ ਨਹੀਂ ਹੁੰਦੇ, ਸਾਨੂੰ ਰੱਬ ਨਹੀਂ ਮਿਲਦਾ ਜਾਂ ਸਾਡੀ ਹੁੱਬ ਨਹੀਂ ਖੁੱਲ੍ਹਦੀ। ਉਹਦੇ ਪਿੱਛੇ ਕਾਰਨ ਇਹ ਹੋ ਜਾਂਦਾ ਕਿ ਜਾਂ ਤਾਂ ਅਸੀਂ ਉਹ ਜਿਹੜਾ ਜਿੱਦਾਂ ਲਿਖਿਆ ਕਿ ਜਿਹੜਾ ਸਾਡੀ ਜਿਹੜੀ ਕਮਾਈ ਹੈ ਉਹਦੇ ਵਿੱਚ ਕੁਝ ਨਾ ਕੁਝ ਖਰਾਬੀ ਹੋ ਰਹੀ ਹੈ, ਜਾਂ ਅਸੀਂ ਕਿਸੇ ਦਾ ਹੱਕ ਮਾਰ ਰਹੇ ਹਾਂ, ਜਾਂ ਅਸੀਂ ਸਾਡੀ ਅੱਖ ਮੈਲੀ ਹੈ, ਜਾਂ ਸਾਡਾ ਦਿਲ ਮੈਲਾ ਹੈ, ਜਾਂ ਅਸੀਂ ਗੀਬਤ ਕਰਦੇ ਹਾਂ, ਹਸਦ ਰੱਖਦੇ ਹਾਂ, ਅਤੇ ਇਹਨਾਂ ਗੱਲਾਂ ਦੇ ਕਰਕੇ ਸਾਨੂੰ ਫਿਰ ਉਹ ਜਿਹੜਾ ਇਸਮੇ ਆਜ਼ਮ ਸਾਡਾ ਕੋਈ ਵੀ ਕੰਮ ਨਹੀਂ ਕਰਦਾ। ਜਦੋਂ ਅਸੀਂ ਆਪਣੇ ਆਪ ਨੂੰ ਇਹਨਾਂ ਬੁਰਾਈਆਂ ਤੋਂ ਬਚਾਉਂਦੇ ਹਾਂ, ਫਿਰ ਅਸੀਂ ਜਦੋਂ ਕਿਸੇ ਵੀ ਨਾਮ ਦੇ ਨਾਲ ਕਿਸੇ ਵੀ ਸਰਕਾਰ ਨੂੰ ਯਾਦ ਕਰਦੇ ਹਾਂ ਤੇ ਉਸ ਜਿਹੜਾ ਨਾਮ ਪੜ੍ਹਿਆ ਸਾਡਾ ਇਸਮੇ ਆਜ਼ਮ ਹੋ ਜਾਂਦਾ। ਇਸਮੇ ਆਜ਼ਮ ਉਹ ਕੁੰਜੀ ਹੈ ਜਿਸ ਜਿਹੜੀ ਇਨਸਾਨ ਨੂੰ ਜੋ ਚਾਹਵੇ ਉਹੀ ਮਿਲਦਾ, ਜਿੰਨਾ ਚਾਹਵੇ ਉਨਾ ਹੀ ਮਿਲਦਾ। ਇਸਮੇ ਆਜ਼ਮ ਅਗਰ ਕਿਸੇ ਨੂੰ ਕੋਈ ਐਸੀ ਕੋਈ ਬਿਮਾਰੀ ਜਾਂ ਕੁਝ ਵੀ ਪ੍ਰੋਬਲਮ ਹੈ, ਅਗਰ ਇਸਮੇ ਆਜ਼ਮ ਕਰਕੇ ਉਹਨੂੰ ਉਹ ਚੀਜ਼ ਦੇ ਦਿੱਤੀ ਜਾਵੇ ਤੇ ਉਹ ਇਨਸਾਨ ਇਸਮੇ ਆਜ਼ਮ ਪੜ੍ਹ ਕੇ ਪੀਣ ਦੇ ਨਾਲ ਉਹਦੀ ਉਹ ਸਾਰੀ ਜਿਹੜੀ ਬਿਮਾਰੀ ਹੈ ਉਹ ਠੀਕ ਹੋ ਜਾਂਦੀ ਹੈ। ਬਹੁਤ ਸਾਰੇ ਜਿਹੜੇ ਸਾਡੇ ਨੁਕਸਾਨ ਹੋਣ ਵਾਲੇ ਹੁੰਦੇ ਉਹ ਤੋਂ ਅਸੀਂ ਬਚ ਜਾਂਦੇ ਹਾਂ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਂਦੇ ਹਾਂ, ਸਾਨੂੰ ਬਹੁਤ ਸਾਰਾ ਫਾਇਦਾ ਹੁੰਦਾ ਹੈ ਘਰ ਦੇ ਵਿੱਚ, ਕੰਮ ਦੇ ਵਿੱਚ, ਵਪਾਰ ਦੇ ਵਿੱਚ। ਤੋ ਇਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਬਚਾਈਏ। ਬਚਾਉਣ ਤੋਂ ਬਾਅਦ ਫਿਰ ਕੋਈ ਵੀ ਜਿਹੜਾ ਆਪਾਂ ਕਲਮਾ ਕਰਨਾ, ਕੋਈ ਚੀਜ਼ ਪੜ੍ਹਨੀ ਹੈ, ਉਹ ਸਾਡੀ ਜਿਹੜੀ ਹੈ ਇਸਮੇ ਆਜ਼ਮੀ ਹੋ ਜਾਂਦੀ ਹੈ, ਉਹੀ ਸਾਨੂੰ ਫਿਰ ਰੰਗ ਲਾ ਦਿੰਦੀ ਹੈ। ਹੁਣ ਇੱਕ ਛੋਟਾ ਜਿਹਾ ਇੱਕ ਨੁਕਤਾ ਆ, ਇੱਕ ਇਨਸਾਨ ਦੀ ਗੱਲ ਹੈ ਕਿ ਉਹ ਬੰਦਾ, ਉਹਦੇ ਚਿਹਰੇ ਦੇ ਉੱਪਰ ਖਰਾਬੀ ਹੋਈ ਸੀ ਅਤੇ ਉਹ ਇੱਕ ਗੱਡੀਆਂ ਠੀਕ ਕਰਨ ਦਾ ਕੰਮ ਕਰਦਾ ਸੀ। ਉਹਦੇ ਕੋਲ ਇੱਕ ਇੱਦਾਂ ਕੋਈ ਦਰਵੇਸ਼, ਕੋਈ ਰੱਬ ਨੂੰ ਮੰਨਣ ਵਾਲਾ ਪਿਆਰਾ ਆਇਆ ਆਪਣੀ ਗੱਡੀ ਠੀਕ ਕਰਾਉਣ ਦੇ ਲਈ, ਅਤੇ ਆ ਕੇ ਉਹਨੇ ਕਿਹਾ ਕਿ ਤੇਰੇ ਜਿਹੜਾ ਚਿਹਰਾ ਆ ਇੰਨਾ ਖਰਾਬ ਹੋਇਆ, ਇੰਨੇ ਤੇ ਜ਼ਖਮ ਹੋਏ ਨੇ, ਛਾਲੇ, ਕੀ ਤੈਨੂੰ ਕੀ ਮਸਲਾ ਹੈ? ਉਹਨੇ ਦੱਸਿਆ, ਕਹਿੰਦਾ ਵੀ ਮੈਨੂੰ ਸਮਝ ਨਹੀਂ ਲੱਗਦੀ ਇਹ ਕੀ ਮਸਲਾ ਹੈ, ਜਾਂ ਮੇਰੇ ਤੋਂ ਕੋਈ ਗੁਨਾਹ ਹੋ ਗਿਆ ਜਾਂ ਮੇਰੇ ਤੋਂ ਕੁਝ ਹੋ ਗਿਆ। ਇਹ ਮੈਂ ਜਦੋਂ ਵੀ ਇਹਦੀ ਦਵਾਈ ਲੈਂਦਾ ਜਾਂ ਕੁਝ ਵੀ ਕਰਦਾ, ਇਹ ਕੁਝ ਸਮਾਂ ਠੀਕ ਰਹਿੰਦੀ ਹੈ, ਬਾਅਦ ਵਿੱਚ ਫੇਰ ਹੋ ਜਾਂਦੀ ਹੈ, ਤੋ ਖਾਸ ਕਰਕੇ ਇਹ ਗਰਮੀਆਂ ਨੂੰ ਜ਼ਿਆਦਾ ਹੁੰਦੀ ਹੈ। ਤੋ ਉਹਨੇ ਕਿਹਾ ਠੀਕ ਹੈ। ਗੱਡੀ ਠੀਕ ਕਰਾ ਕੇ ਜਦੋਂ ਗਿਆ, ਉਹ ਕਹਿੰਦਾ ਮੈਂ ਤੈਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਕਿ ਅੱਲਾ ਨੂੰ ਯਾਦ ਕਰਨਾ ਕਿਸੇ ਵੀ ਨਾਮ ਦੇ ਨਾਲ, ਹਾ ਮੀਮ ਲਾ ਯਾਸਰੂਨ, ਤੇ ਕਹਿੰਦਾ ਰੱਬ ਇਹ ਚੀਜ਼ ਕਹਿੰਦਾ ਪੜ੍ਹ ਕੇ ਕਹਿੰਦਾ ਤੂੰ ਅੱਲਾ ਨੂੰ ਯਾਦ ਕਰੀ ਜਾਣਾ। ਜਦੋਂ ਅੱਲਾ ਨੂੰ ਯਾਦ ਕਰਨਾ, ਯਾਦ ਕਰਕੇ ਕਿਸੇ ਵੀ ਨਾਮ ਦੇ ਨਾਲ ਯਾਦ ਕਰਕੇ ਅੱਲਾ ਨੂੰ, ਉਸ ਨਾਮ ਨੂੰ ਆਪਣੇ ਹੱਥਾਂ ਦੇ ਉੱਤੇ ਦਮ ਕਰਕੇ ਆਪਣੇ ਚਿਹਰੇ ਤੇ ਫੇਰ ਲੈਣਾ।
ਉਹ ਕਹਿੰਦੇ ਕਿ ਉਹ ਬੰਦਾ ਕਹਿੰਦਾ ਕਿ ਜਦੋਂ ਮੈਂ ਗੱਡੀ ਠੀਕ ਕਰਦਾ ਹੁੰਦਾ ਸੀ ਠੀਕ ਆ, ਜਦੋਂ ਮੈਂ ਗੱਡੀ ਠੀਕ ਕਰਨੀ ਤੇ ਠੀਕ, ਜਦੋਂ ਮੈਂ ਵਿਹਲਾ ਹੋਣਾ ਤੇ ਮੈਂ ਪੜ੍ਹੀ ਜਾਣਾ ਤੇ ਆਪਣੇ ਹੱਥ ਚਿਹਰੇ 'ਤੇ ਫੇਰੀ ਜਾਣੇ, ਪੜ੍ਹੀ ਜਾਣੇ। ਤੇ ਕਹਿੰਦੇ ਇੱਕ ਮਹੀਨੇ ਬਾਅਦ ਉਹ ਮੇਰਾ ਜਿੰਨਾ ਵੀ ਜਿਹੜੀ ਬਿਮਾਰੀ ਸੀ ਉਹ ਸਾਰੀ ਹਟ ਕੇ ਮੁੜ ਕੇ ਫਿਰ ਕਦੀ ਹੋਈ ਨਹੀਂ। ਇਸ ਤਰ੍ਹਾਂ ਜਦੋਂ ਆਪਾਂ ਰੱਬ ਨੂੰ ਕਿਸੇ ਵੀ ਨਾਮ ਦੇ ਨਾਲ ਯਾਦ ਕਰਦੇ ਹਾਂ, ਕਿਸੇ ਵੀ ਤਰੀਕੇ ਦੇ ਨਾਲ ਹੱਕ ਸੱਚ ਦੇ ਰਾਹ ਦੇ ਉੱਪਰ ਚੱਲ ਕੇ, ਤੇ ਫਿਰ ਉਹ ਸਾਡਾ ਜਿਹੜਾ ਫਾਇਦਾ ਹੋਣਾ ਹੀ ਹੋਣਾ। ਆਪਾਂ ਰੋਜ਼ ਵੀਡੀਓ ਵਿੱਚ ਗੱਲ ਕਰੀਦੀ ਹੈ ਕਿ ਹੱਕ ਤੇ ਰਾਹ ਤੇ ਚੱਲਣਾ, ਹੱਕ ਦੇ ਵਿੱਚ ਰਹਿਣਾ। ਹੱਕ ਦੇ ਵਿੱਚ ਰਹਿਣ ਦਾ ਮਤਲਬ ਕੀ ਹੁੰਦਾ ਕਿ ਆਪਣੇ ਹੁਕਮ ਦੇ ਵਿੱਚ ਰਹਿਣਾ। ਆਪਾਂ ਕਹਿੰਦੇ ਹੁਕਮ ਦੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਈ। ਵੀ ਜਿਹੜਾ ਹੁਕਮ ਦੇ ਅੰਦਰ ਆ ਉਹਦੇ ਵਿੱਚ ਸਭ ਕੁਝ ਆ, ਬਾਹਰ ਹੁਕਮ ਤੋਂ ਜਿਹੜਾ ਉਹਦੇ ਤੇ ਕੋਈ ਪੱਲੇ ਨਹੀਂ। ਹੁਕਮ ਕਿਹਦੇ ਹੁਕਮ ਦੇ ਅੰਦਰ ਰਹਿਣਾ? ਆਪਣੇ ਗੁਰੂ ਦੇ ਹੁਕਮ ਦੇ ਅੰਦਰ, ਆਪਣੇ ਮੁਰਸ਼ਿਦ ਦੇ ਹੁਕਮ ਦੇ ਅੰਦਰ, ਆਪਣੇ ਪੀਰੋ ਮੁਰਸ਼ਿਦ ਦੇ ਹੁਕਮ ਦੇ ਅੰਦਰ ਰਹਿਣਾ, ਫਿਰ ਸਾਨੂੰ ਸਾਰਾ ਕੁਝ ਮਿਲਣਾ। ਜਦੋਂ ਅਸੀਂ ਹੁਕਮ ਤੋਂ ਬਾਹਰ ਹੋ ਗਏ ਫਿਰ ਸਾਨੂੰ ਕੁਝ ਨਹੀਂ ਮਿਲਦਾ। ਫਿਰ ਅਸੀਂ ਨੱਠਦੇ ਹਾਂ, ਟੱਕਰਾਂ ਮਾਰਦੇ ਹਾਂ ਕਿ ਸਾਨੂੰ ਆਹ ਵੀ ਮਿਲ ਜਾਵੇ, ਉਹ ਵੀ ਮਿਲ ਜਾਵੇ, ਪਰ ਮਿਲਦਾ ਸਾਨੂੰ ਉੱਥੇ ਕੁਝ ਵੀ ਨਹੀਂ ਹੈ। ਹੁਕਮ ਦੇ ਅੰਦਰ ਰਹਿ ਕੇ ਹੀ ਜਿਹਨੇ ਪਾਇਆ ਉਹਨੇ ਪਾਇਆ, ਬਿਨਾਂ ਹੁਕਮ ਤੋਂ ਕਿਸੇ ਨੇ ਨਹੀਂ ਪਾਇਆ। ਤੋ ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਇਹਨਾਂ ਦੇ ਉੱਤੇ ਧਿਆਨ ਦੇਣਾ। ਕਈ ਵਾਰੀ ਇਨਸਾਨ ਇਹ ਆਪਣੇ ਮਨ ਨੂੰ ਦੇਖਦਾ ਅਤੇ ਉਹਦੇ ਮਨ ਦੇ ਵਿੱਚ ਕਿਸੇ ਚੀਜ਼ ਕਰਕੇ ਬਾਰੇ ਕੋਈ ਲਾਲਚ ਆ ਜਾਂਦਾ ਅਤੇ ਉਹ ਉਸ ਵੇਲੇ ਉਹ ਕੰਮ ਤਾਂ ਕਰ ਦਿੰਦਾ, ਪਰ ਬਾਅਦ 'ਚ ਪਛਤਾਉਂਦਾ ਕਿ ਮੈਂ ਇਹ ਐਵੇਂ ਕਰ ਲਿਆ, ਮੈਨੂੰ ਇਹ ਕਰਨਾ ਨਹੀਂ ਸੀ ਚਾਹੀਦਾ। ਇਸ ਕਰਕੇ ਇਹ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਆਪਾਂ ਬਚਣਾ ਕਿ ਜਦੋਂ ਮਨ ਜਿਹੜਾ, ਜਦੋਂ ਸ਼ੈਤਾਨ ਆਪਾਂ ਨੂੰ ਚੱਕਰ ਦੇ ਵਿੱਚ ਪਾਉਂਦਾ ਅਤੇ ਆਪਣੇ ਵੱਲ ਖਿੱਚਦਾ, ਅਤੇ ਉਸ ਵੇਲੇ ਅਸੀਂ ਆਪਣੇ ਆਪ ਨੂੰ ਜਿਹੜਾ ਉਹ ਈਮਾਨ ਦੇ ਵਿੱਚ ਰੱਖਣਾ, ਆਪਣੇ ਆਪ ਨੂੰ ਬਚਾ ਕੇ ਰੱਖਣਾ ਕਿ ਜਿਹੜਾ ਸ਼ੈਤਾਨ ਆ ਸਾਨੂੰ ਇਹ ਇਹ ਜਿਹੜਾ ਗਲਤ ਪਾਸੇ ਨਾ ਜਾਣ ਦੇਵੇ, ਸਾਨੂੰ ਰੱਬ ਦੇ ਘਰ ਦੇ ਵਿੱਚ ਹੱਕ ਦੇ ਰਾਹ ਦੇ ਉੱਪਰ, ਸੱਚ ਦੇ ਰਾਹ ਦੇ ਉੱਪਰ ਚਲਾਵੇ, ਹੁਕਮ ਦੇ ਅੰਦਰ ਚਲਾਵੇ। ਹੁਕਮ ਦੇ ਅੰਦਰ ਜਿਹੜਾ ਚੱਲਦਾ ਉਹ ਫਿਰ ਬੁਰਾਈਆਂ ਤੋਂ, ਕੁਤਾਹੀਆਂ ਤੋਂ, ਉਹ ਚੁਗਲੀ, ਨਿੰਦਿਆ, ਚੋਰੀ, ਠੱਗੀ ਤੋਂ ਫਿਰ ਬਚਾ ਰਹਿੰਦਾ। ਜੇ ਕਿਤੇ ਉਹਦਾ ਕੋਈ ਇੱਦਾਂ ਦਾ ਕੰਮ ਕਰਨ ਨੂੰ ਦਿਲ ਵੀ ਕਰਦਾ ਤਾਂ ਉਹ ਤਾਂ ਵੀ ਫਿਰ ਉੱਥੋਂ ਬਚ ਜਾਂਦਾ। ਸੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।